ਦਰਖਾਸਤ ਦੀ ਫੋਟੋ ਵੀ ਲੈ ਲਓ।
ਇਹ ਉਹ ਲੁਧਿਆਣੇ ਤੋਂ ਹੈਗਾ ਜੀ। ਉਹਨੇ ਸ਼੍ਰੀ ਰਾਮ ਜੀ ਬਾਰੇ ਤੇ ਸ਼੍ਰੀ ਸ਼ਾਮ ਜੀ ਬਾਰੇ ਕੁਛ ਗਲਤ ਟਿੱਪਣੀ ਕੀਤੀ।
ਆਫਿਸ ਆਏ ਜੀ, ਕੀ ਕਹਿਣਾ ਚਾਹੋਗੇ?
ਨਮਸਕਾਰ ਜੀ, ਮੈਂ ਬਜਰੰਗ ਦਲ ਕੇਸਰੀ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ, ਮੇਰੇ ਨਾਲ ਵਾਈਸ ਨੈਸ਼ਨਲ ਪ੍ਰੈਜ਼ੀਡੈਂਟ ਵਿਸ਼ਾਲ ਬੱਬਰ ਜੀ, ਹੈਪੀ ਜੀ ਤੇ ਹੋਰ ਸਦੱਸਿਆ ਮੌਜੂਦ ਨੇ। ਕੱਲ ਇੱਕ ਬੀਤੇ ਦਿਨ ਇੱਕ YouTube channel ਤੇ, ਨਿਊਜ਼ ਚੈਨਲ ਹੈਗਾ ਪੰਜਾਬ ਅਜੀਤ, ਉਹ 'ਤੇ ਇੱਕ ਅਸੀਂ ਵੀਡੀਓ ਜਿਹੜੀ ਹੈ ਵਾਇਰਲ ਹੁੰਦੇ ਦੇਖੀ ਹੈ, ਜਿਹਦੇ 'ਚ ਲੁਧਿਆਣਾ ਦੇ ਸਥਿਤ ਜਿਹੜੀ ਸੰਵਿਧਾਨ ਬਚਾਓ ਮੋਰਚੇ 'ਚ ਉਹਨਾਂ ਦੇ ਆਗੂ ਬਲਵਿੰਦਰ ਸਿੰਘ ਬਿੱਟਾ ਨੇ ਇੱਕ ਬਿਆਨ ਦਿੱਤਾ ਸੀਗਾ, ਜਿਸ ਵਿੱਚ ਉਹਨਾਂ ਨੇ ਹਿੰਦੂ ਸਮਾਜ ਦੇ ਦੇਵੀ ਦੇਵਤੇ ਸ਼੍ਰੀ ਰਾਮਚੰਦਰ ਜੀ ਤੇ ਸ਼੍ਰੀ ਸ਼ਾਮ ਜੀ ਬਾਰੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ ਤੇ ਉਹਨਾਂ ਨੂੰ ਇੱਕ ਫੈਸ਼ਨ ਦੇ ਨਾਲ ਜੋੜਿਆ ਗਿਆ ਹੈ। ਦੇਖੋ, ਅਸੀਂ ਜਿਹੜਾ 26 ਤਰੀਕ ਨੂੰ ਇਨਸੀਡੈਂਟ ਹੋਇਆ ਬੀਆਰ ਸਾਹਿਬ ਦੇ ਨਾਲ, ਬੀਆਰ ਸਾਹਿਬ ਦੀ ਜਿਹੜੀ ਹੈ ਮੂਰਤੀ ਦੇ ਨਾਲ, ਅਸੀਂ ਸੰਵਿਧਾਨ ਦੇ ਰਕਸ਼ਕ ਹੈਗੇ ਆ, ਅਸੀਂ ਉਹਨਾਂ ਦੀ ਪੂਰੀ ਪਾਲਣਾ ਕਰਦੇ ਆ। ਉਹਨਾਂ ਦੇ ਪ੍ਰਤੀ ਜਿਹੜਾ ਰੋਸ਼ ਪ੍ਰਗਟ ਕੀਤਾ ਬਾਕੀ ਸੰਸਥਾਵਾਂ ਦੇ, ਅਸੀਂ ਉਹਨਾਂ ਦੇ ਨਾਲ ਆ। ਪਰ ਜੇ ਕੋਈ ਬਾਕੀ ਹੋਰ ਸਮਾਜਿਕ ਜਿਹੜੀ ਹੈਗੇ ਆ, ਐਨਜੀਓਜ਼ ਹੈਗੀਆਂ, ਚਾਹੇ ਉਹ ਵਾਲਮੀਕੀ ਸਮਾਜ ਹੈ, ਚਾਹੇ ਉਹ ਹੋਰ ਕੋਈ ਵੀ ਐਨਜੀਓਜ਼ ਹੈਗੀ ਹੈ, ਪਰ ਜੇ ਉਹ ਸਾਡੇ ਹਿੰਦੂ ਸਮਾਜ ਦੇ ਦੇਵੀ ਦੇਵਤਾ ਬਾਰੇ ਕੋਈ ਗਲਤ ਸ਼ਬਦਾਵਲੀ ਵਰਤਣਗੇ, ਉਹ ਸਾਨੂੰ ਮਨਜ਼ੂਰ ਨਹੀਂ ਹੋਏਗੀ। ਐਸੇ ਤਰ੍ਹਾਂ ਜਿਹੜਾ ਸੰਵਿਧਾਨ ਬਚਾਓ ਮੋਰਚਾ, ਜਿਨ੍ਹਾਂ ਨੇ ਕੱਲ ਦਿੱਲੀ ਲੁਧਿਆਣਾ ਅੰਮ੍ਰਿਤਸਰ ਹਾਈਵੇ ਜਾਮ ਕੀਤਾ, ਉਹਨਾਂ ਦੇ ਜਿਹੜੇ ਆਗੂ ਸੀਗੇ ਬਲਵਿੰਦਰ ਸਿੰਘ ਬਿੱਟਾ, ਉਹਨਾਂ ਨੇ ਸ਼੍ਰੀ ਰਾਮਚੰਦਰ ਜੀ ਬਾਰੇ ਬਹੁਤ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ। ਅੱਜ ਅਸੀਂ ਸੀਪੀ ਸਾਹਿਬ ਸਾਰੇ ਇਕੱਠੇ ਹੋ ਕੇ ਆਏ ਹਾਂ ਔਰ ਇਹ ਮੰਗ ਪੱਤਰ, ਇੱਕ ਕੰਪਲੇਂਟ ਉਹਨਾਂ ਦੇ ਖਿਲਾਫ ਦੇ ਰਹੇ ਹਾਂ, ਉਹਨਾਂ ਦੇ ਪਰਚਾ ਦਰਜ ਕਰਨ ਦੀ ਮੰਗ ਕਰ ਰਹੇ ਹਾਂ ਤੇ 48 ਘੰਟੇ ਦਾ ਟਾਈਮ ਅਸੀਂ ਦੇ ਰਹੇ ਹਾਂ। ਜੇ 48 ਘੰਟੇ ਦੇ ਵਿੱਚ ਵਿੱਚ ਉਹਨਾਂ ਤੇ ਕੋਈ ਜਿਹੜੀ ਹੈ ਐਕਸ਼ਨ ਨਾ ਹੋਇਆ, ਫਿਰ ਬਜਰੰਗ ਦਲ ਕੇਸਰੀ ਹੈ ਸੜਕਾਂ ਤੇ ਉਤਰਨ ਤੇ ਮਜਬੂਰ ਹੋਵੇਗੀ। ਜੈ ਸ਼੍ਰੀ ਰਾਮ।